ਮਰੇਗਾ ਪ੍ਰਧਾਨ। ਅਸੀਂ ਉਹ ਕਹੀਏ ਤੇ ਹੱਥ ਜੋੜ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੀਡੀਆ ਰਾਹੀਂ ਇਹ ਜਾਣਕਾਰੀ ਦੇਣਾ ਚਾਹਾਂਗਾ ਕਿ ਮੈਂ ਕੁਝ ਟਾਈਮ ਪਹਿਲੋਂ ਆਪਣੇ ਭਰੇ ਮਨ ਦੇ ਨਾਲ ਭਾਵੁਕ ਹੋ ਕੇ ਅਸਤੀਫੇ ਦਾ ਕਦਮ ਚੁੱਕਿਆ ਸੀ, ਪਰ ਜਦੋਂ ਮੈਂ ਅਸਤੀਫਾ ਲਿਖਿਆ ਤੇ ਸੰਗਤ ਨੂੰ ਪਤਾ ਲੱਗ ਗਿਆ ਤੇ ਸਾਰੇ ਹਰਿਆਣੇ ਦੀ ਸਿੱਖ ਸੰਗਤ ਇੱਕਦਮ, ਜਿਹੜੇ ਸਾਡੇ ਚੁਣੇ ਹੋਏ 8 ਮੈਂਬਰ ਸਨ, ਉਹ ਵੀ ਸਾਰੇ ਘੰਟੇ ਦੇ ਅੰਦਰ ਅੰਦਰ ਆਫਿਸ, ਡੀਸੀ ਆਫਿਸ ਪਹੁੰਚ ਗਏ ਤੇ ਉਹਨਾਂ ਹੁਕਮ ਕੀਤਾ ਵੀ ਆਪਾਂ ਝੀਂਡਾ ਸਾਹਿਬ ਤੁਹਾਨੂੰ ਅਸਤੀਫਾ ਨਹੀਂ ਦੇਣ ਜਾਣਾ, ਤੁਹਾਨੂੰ ਸਾਡੀ ਗੱਲ ਮੰਨਣੀ ਪੈਗੀ, ਹੁਕਮ ਸਾਡਾ ਮੰਨਣਾ ਪਏਗਾ। ਮੈਂ ਇਹ ਸੰਗਤ ਦਾ ਤੇ ਆਪਣੇ ਮੈਂਬਰ ਸਾਹਿਬਾਨ, ਮਾਨਯੋਗ ਮੈਂਬਰ ਸਾਹਿਬਾਨਾਂ ਦਾ ਹੁਕਮ ਨਹੀਂ ਟਾਲ ਸਕਿਆ ਤੇ ਦੁਬਾਰਾ ਇਹਨਾਂ ਦੇ ਆਦੇਸ਼ਾਂ ਅਨੁਸਾਰ ਮੈਂ ਅੱਜ ਅਸਤੀਫਾ ਦੇਣ ਤੋਂ ਨਹੀਂ ਦੇ ਕੇ ਆਇਆ ਡੀਸੀ ਸਾਹਿਬ ਨੂੰ। ਤੇ ਹੁਣ ਆਪਾਂ 9 ਦੇ 9 ਮੈਂਬਰ ਬਰਕਰਾਰ ਹਾਂ, 9 ਦੇ ਮੈਂਬਰ 9 ਹੀ, 9 ਨਹੀਂ, ਮੈਂ ਤੇ ਕਹਾਂਗਾ 40 ਦੇ 40 ਮੈਂਬਰ ਸਾਡੇ ਨਾਲ ਨੇ ਤੇ ਉਹ ਸਾਰਿਆਂ ਦਾ ਸਾਨੂੰ ਸਹਿਯੋਗ ਹੈ। ਹਰ ਥਾਂ ਤੋਂ ਫੋਨ ਆ ਰਿਹਾ, ਭਾਵੇਂ ਆਜ਼ਾਦ ਉਮੀਦਵਾਰ ਨੇ, ਭਾਵੇਂ ਹੋਰ ਕਿਸੇ ਗਰੁੱਪ ਦੇ ਮੈਂਬਰ ਜਿੱਤੇ ਨੇ। ਸਰਕਾਰੀ ਮੈਂਬਰਾਂ ਦਾ ਵੀ ਮੈਨੂੰ ਇੱਥੋਂ ਤੱਕ ਫੋਨ ਆਇਆ ਕਿ ਝੀਂਡਾ ਸਾਹਿਬ, ਅਸੀਂ ਤੁਹਾਨੂੰ ਪ੍ਰਧਾਨ ਬਣਾਉਣਾ ਹੈ। ਇਸ ਕਰਕੇ ਮੈਂ ਉਮੀਦ ਕਰਦਾ ਹਾਂ ਕਿ ਇਹ ਸਾਰੇ ਅਸੀਂ ਇਕਜੁੱਟਤਾ ਹੋ ਕੇ ਵਿਖਾ ਕੇ ਇੱਕ ਹਰਿਆਣੇ 'ਚ ਮਿਸਾਲ, ਵਰਲਡ 'ਚ ਮਿਸਾਲ ਕਾਇਮ ਕਰਾਂਗੇ ਤੇ ਸਰਬਸੰਮਤੀ ਨਾਲ ਸਾਡਾ ਪ੍ਰਧਾਨ ਚੁਣਿਆ।
ਤੁਸੀਂ ਰਿਜ਼ਾਈਨ ਪਾੜ ਦਿੱਤਾ ਜਿਹੜਾ ਅਸਤੀਫਾ ਦੇਣ ਗਿਆ ਸੀ?
ਹਾਂਜੀ, ਉਹ ਵਾਪਸ।
ਇਸ ਤਰ੍ਹਾਂ ਕਿਉਂ ਮਨ ਚ ਵਲਵਲਾ ਕਿਉਂ ਆਇਆ ਤੁਹਾਡੇ? ਕਿਉਂ ਹੁਆ ਐਸਾ ਕਿਉਂ ਹੁਆ?
ਇਸ ਤਰ੍ਹਾਂ ਜੀ ਮੈਂ ਸਮਝਦਾ ਹਾਂ ਵੀ ਜਿਸ ਤਰ੍ਹਾਂ 21 ਨਿਸ਼ਾਨ ਆਪਾਂ ਦਿੱਤੇ ਸੇਵਾ ਕਰਨ ਵਾਸਤੇ, ਉਹਦੇ ਚੋਂ ਸੰਗਤ ਨੇ 9 ਹੀ ਚੁਣੇ ਤੇ ਮੈਂ ਸਮਝਿਆ ਵੀ ਝੀਂਡਾ ਸਾਹਿਬ ਤੇਰੇ 'ਚ ਬਹੁਤ ਵੱਡੀ ਗਲਤੀ, ਬਹੁਤ ਵੱਡੀਆਂ ਕਮੀਆਂ ਨੇ, ਜਿਸ ਕਰਕੇ ਤੇਰਾ ਗਰੁੱਪ 21 ਚੋਂ 12 ਸੇਵਾਦਾਰ ਨਹੀਂ ਸੰਗਤ ਨੇ ਪ੍ਰਵਾਨ ਕੀਤੇ, 9 ਹੀ ਕੀਤੇ। ਤੇ ਮੇਰਾ ਇਹ ਦਿਲ ਭਰ ਆਇਆ ਵੀ ਤੇਰੇ ਵਿੱਚ ਕਮੀਆਂ ਹੋਣਗੀਆਂ ਤੇ ਮੈਂ ਆਪਣੀ ਜ਼ਿੰਮੇਵਾਰੀ ਲੈਂਦੇ ਹੋਏ ਵੀ ਮੇਰਾ ਗਰੁੱਪ ਮੇਰੀ ਵਜ੍ਹਾ ਮੇਰੀਆਂ ਕਮੀਆਂ ਤੋਂ ਪਿੱਛੇ ਰਹਿ ਗਿਆ, ਇਸ ਕਰਕੇ ਮੈਨੂੰ ਹੁਣ ਗਰੁੱਪ ਦਾ ਲੀਡਰ ਰਹਿਣ ਦੀ ਕੋਈ ਲੋੜ ਨਹੀਂ ਤੇ ਨਾ ਮੈਂਬਰੀ ਦੇ।
ਹੁਣ ਝੀਂਡਾ ਸਾਹਿਬ ਪ੍ਰਧਾਨਗੀ ਦੀ ਦੌੜ 'ਚ ਨੇ।
ਅਸੀਂ ਸਾਰੀ ਪ੍ਰਧਾਨਗੀ ਦੀ ਦੌੜ ਆ, ਉਹ ਮੈਂਬਰ ਫੈਸਲਾ ਕਰਨਗੇ।
ਇਹ ਸਕਦਾ ਵੀ ਆ ਜਾਏਗਾ।
ਵਧਾਈਆਂ, ਤੁਸੀਂ ਜਿੱਤੇ ਹੋ ਵਾਰਡ ਨੰਬਰ 18 ਤੋਂ। ਤੇ ਅੱਜ ਕਿਉਂ ਅਸਤੀਫਾ ਦੇਣ ਦੀ ਨੌਬਤ ਕਿਉਂ ਆਈ? ਕੀ ਮਨ ਚ ਆਇਆ? ਕਿਸ ਵਜ੍ਹਾ ਤੋਂ ਅਸਤੀਫਾ ਦਿੱਤਾ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰ ਅੱਜ ਸਵੇਰੇ ਕੁਝ ਟਾਈਮ ਪਹਿਲੋਂ ਬੜਾ ਮਨ ਭਰਿਆ ਸੀ। ਭਰਿਆ ਇਸ ਕਰਕੇ ਕਿ ਸਾਰੇ ਹਰਿਆਣੇ ਦੇ ਵਿੱਚ ਇੱਕ ਮਹੀਨਾ ਪ੍ਰਚਾਰ ਕੀਤਾ ਤੇ ਸੰਗਤ ਦਾ ਐਡਾ ਵੱਡਾ ਹੁੰਗਾਰਾ ਮਿਲਿਆ ਕਿ ਅਸੀਂ ਉੱਥੇ ਵੋਟਾਂ ਪਾਵਾਂਗੇ ਜਿਨ੍ਹਾਂ ਸੰਘਰਸ਼ ਕੀਤਾ ਹੈ। ਤੇ ਪਰ ਜਦੋਂ ਰਿਜ਼ਲਟ ਆਇਆ, ਜਿਹੜੇ 21 ਬੰਦੇ ਸੇਵਾਦਾਰਾਂ ਨੂੰ ਆਪਾਂ ਇਹ ਸੇਵਾ ਵਾਸਤੇ ਸੰਗਤ ਵਿੱਚ ਭੇਜਿਆ ਸੀ, ਉਹਦੇ ਵਿੱਚ ਕੇਵਲ ਸੰਗਤ ਨੇ 9 ਹੀ ਪ੍ਰਵਾਨ ਕੀਤੇ, ਬਾਕੀ 12 ਜਿਹੜੇ ਸੇਵਾਦਾਰ ਸਨ ਉਹਨਾਂ ਨੂੰ ਉਹਨਾਂ ਨਕਾਰ ਦਿੱਤਾ। ਤੇ ਦੁੱਖ ਆਇਆ ਕਿ ਝੀਂਡਾ ਸਾਹਿਬ, ਤੇਰੇ ਕੋਲ ਬਹੁਤ ਵੱਡੀਆਂ ਗਲਤੀਆਂ ਹੋਈਆਂ ਨੇ, ਇਹ ਨਾ ਤੇਰੇ ਸੰਘਰਸ਼ 'ਚ ਗਲਤੀਆਂ ਹੋਈਆਂ। ਜੇ ਸੰਘਰਸ਼ 'ਚ ਗਲਤੀਆਂ ਹੁੰਦੀਆਂ ਤੇ ਬਾਦਲ ਕਿਆਂ ਕੋਲ ਕਮੇਟੀ ਬਣਦੀ ਨਹੀਂ ਸੀ। ਸੰਘਰਸ਼ ਵੀ ਠੀਕ ਰਾਹ ਤੇ ਟੁਰਦਾ ਰਿਹਾ, ਪਰ ਹੁਣ ਅੱਜ ਜਦੋਂ ਪਹਿਲੀ ਵਾਰੀ ਇਲੈਕਸ਼ਨ ਹੋ ਰਿਹਾ ਹੈ, ਤੇਰੇ ਕੋਲ ਕਿੰਨੀਆਂ ਕੁ ਗਲਤੀਆਂ ਹੋਈਆਂ ਹੋਣਗੀਆਂ ਕਿ ਆ ਸੰਗਤ ਨੇ ਤੈਨੂੰ ਜਿਹੜੀ 100% ਨੰਬਰ ਲੈ ਕੇ ਪਾਸ ਕਰਨਾ ਚਾਹੁੰਦੀ ਸੀ, ਅੱਜ ਉਹ ਤੀਜੇ ਹਿੱਸੇ, ਚੌਥੇ ਹਿੱਸੇ ਛੱਡ ਦਿੱਤਾ ਹੈ ਸੰਗਤ ਨੇ। ਤੇ ਮੈਂ ਆਪਣੀ ਜ਼ਿੰਮੇਵਾਰੀ ਲੈਂਦੇ ਹੋਇਆ ਅਸਤੀਫਾ ਦੇਣ ਦਾ ਫੈਸਲਾ ਕੀਤਾ ਸੀ ਵੀ ਮੇਰੀ ਵਜ੍ਹਾ ਨਾਲ ਮੇਰੀ ਪਾਰਟੀ ਕਮਜ਼ੋਰ ਰਹੀ ਹੈ ਤੇ ਮੈਨੂੰ ਅਸਤੀਫਾ ਦੇ ਦੇਣਾ ਚਾਹੀਦਾ।
ਹੁਣ ਅਸਤੀਫਾ ਵਾਪਸ ਲੈ ਲਿਆ, ਕਿਹੜੇ ਦਬਾਅ 'ਚ ਲਿਆ, ਕਿਸ ਤਰ੍ਹਾਂ ਲਿਆ, ਸੰਗਤ ਦਾ ਹੁਕਮ ਮੰਨਿਆ?
ਇਸ ਤਰ੍ਹਾਂ ਜੀ, ਡੀਸੀ ਆਫਿਸ ਚਲਾ ਗਿਆ ਹਾਂ ਅਸਤੀਫਾ ਦੇਣ ਵਾਸਤੇ। ਨਾਲ ਮੇਰੇ ਕੋਲ ਸਿੰਘ ਸਨ, ਉਹ ਮੈਨੂੰ ਰਾਹ 'ਚ ਵੀ ਸਮਝਾਉਂਦੇ ਗਏ ਵੀ ਅਸਤੀਫਾ ਨਹੀਂ ਦੇਣਾ। ਉਹਨਾਂ ਸਾਰੇ ਹਰਿਆਣਾ ਦੇ ਵਿੱਚ ਆਪਣੇ ਮੈਂਬਰ ਸਾਹਿਬਾਨਾਂ ਨੂੰ ਫੋਨ ਕਰਤਾ ਤੇ ਸਾਰੇ ਮੈਂਬਰ ਸਾਹਿਬਾਨ ਨਾਲ ਸੰਗਤ ਦੇ ਲੈ ਕੇ ਡੀਸੀ ਆਫਿਸ ਪਹੁੰਚੇ ਤੇ ਉਹਨਾਂ ਅਸਤੀਫਾ ਦੇਣ ਤੋਂ ਮੈਨੂੰ ਹੁਕਮ ਲਾਇਆ ਕਿ ਆਪਾਂ ਤੈਨੂੰ ਸੰਗਤ ਦੀ ਗੱਲ ਮੰਨਣੀ ਪਏਗੀ ਤੇ ਤੇਰਾ ਅਸਤੀਫਾ ਅਸਾਂ ਨਹੀਂ ਦੇਣ ਦੇਣਾ। ਤੇ ਮੈਂ ਸੰਗਤ ਦਾ ਹੁਕਮ ਪ੍ਰਵਾਨ ਕਰਦੇ ਹੋਏ ਆਪਣਾ ਅਸਤੀਫੇ ਦਾ ਜਿਹੜਾ ਮਨ ਹੈ ਉਹ ਵਾਪਸ ਕਰ।
ਹੁਣ ਅਸਤੀਫਾ ਅੱਗੋਂ ਦਿਲ ਨਹੀਂ ਇਸ ਤਰ੍ਹਾਂ ਦੀ ਗੱਲ।
ਹੁਣ ਅਸਤੀਫਾ ਦਿਆਂਗੇ, ਦੇਣਾ ਵੀ ਨਹੀਂ ਤੇ ਸੋਚਣਾ ਵੀ ਨਹੀਂ, ਹੁਣ ਲੜਾਈ ਲੜਾਂਗੇ।
ਹੁਣ ਪ੍ਰਧਾਨਗੀ ਦੀ ਰੇਸ 'ਚ ਨੇ ਝੀਂਡਾ ਸਾਹਿਬ?
ਪ੍ਰਧਾਨਗੀ ਤੇ ਅੱਜ ਤੱਕ ਰਹੀ, ਝੀਂਡਾ ਪ੍ਰਧਾਨ ਨੇ ਕਦੀ ਪ੍ਰਧਾਨ ਥੱਲੇ ਆਈ ਨਹੀਂ।
ਨਵੀਂ ਜਿਹੜੀ haryana ਦੀ ਕਮੇਟੀ ਬਣ ਰਹੀ ਹੈ, ਜਿਹੜੀ haryana ਦੀ ਕਮੇਟੀ ਨਵੀਂ ਬਣ ਰਹੀ ਹੈ, ਇਲੈਕਸ਼ਨ ਹੋਇਆ 22 ਸਾਲ, 12 ਸਾਲ ਇਸ ਤਰ੍ਹਾਂ ਲੱਗ ਗਏ ਨੇ, 22 ਸਾਲ ਦਾ ਸੰਘਰਸ਼ ਹੋ ਗਿਆ।
ਝੀਂਡਾ ਤਾਂ ਜੰਮਿਆ ਵੀ ਪ੍ਰਧਾਨ ਜੀ। ਜੇ ਹਾਂਜੀ, ਝੀਂਡਾ ਜੰਮਿਆ ਵੀ ਪ੍ਰਧਾਨ ਤੇ ਮਰੇਗਾ ਵੀ ਪ੍ਰਧਾਨ।